ਤੇ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਨੂੰ ਇੱਕ ਦਿਨ ਸੰਗਤਾਂ ਨੇ ਬੇਨਤੀ ਕੀਤੀ, ਕਹਿੰਦੇ ਸੱਚੇ ਪਾਤਸ਼ਾਹ ਬਾਣੀ ਪੜ੍ਹਦੇ ਆ, ਨਿਤਨੇਮ ਕਰਦੇ ਆ, ਸੇਵਾ ਕਰਦੇ ਆ, ਪਰ ਮਨ ਦਾ ਟਿਕਾ ਨਹੀਂ ਬਣਦਾ, ਮਨ ਦੇ ਵਿੱਚ ਉਹ ਉਪਦੇਸ਼ ਦ੍ਰਿੜ ਨਹੀਂ ਹੁੰਦਾ, ਬਾਣੀ ਪੜ੍ਹਦਿਆਂ ਮਨ ਟਿਕਦਾ ਨਹੀਂ, ਕਿ ਇਸ ਬਾਣੀ ਦਾ ਫਲ ਮਿਲੇਗਾ ਜਾਂ ਨਾ ਮਿਲੇਗਾ। ਹੁਣ ਜਦੋਂ ਸਿੱਖਾਂ ਨੇ ਇਹ ਬੇਨਤੀ ਕੀਤੀ, ਸੰਗਤ ਨੇ ਇਹ ਬੇਨਤੀ ਕੀਤੀ, ਉਸ ਵੇਲੇ ਤੇ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਨੇ ਜਵਾਬ ਨਾ ਦਿੱਤਾ। ਤੇ ਕੁਝ ਸਮੇਂ ਬਾਅਦ ਬਾਰਿਸ਼ ਹੋਈ। ਬਾਰਿਸ਼ ਹੋਣ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਬਾਹਰ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਜਾਂਦੇ ਆ, ਟਹਿਲਣ ਵਾਸਤੇ ਜਾਂਦੇ ਆ। ਨਾਲ ਘੋੜਸਵਾਰ ਸਿੱਖ ਨੇ, ਨਾਲ ਉਹ ਸਿੱਖ ਵੀ ਨੇ ਜਿਨ੍ਹਾਂ ਨੇ ਸਵਾਲ ਧੰਨ ਗੁਰੂ ਹਰਿਰਾਏ ਸਾਹਿਬ ਜੀ ਨੂੰ ਕੀਤਾ ਸੀ ਕਿ ਬਾਣੀ ਪੜ੍ਹਦਿਆਂ ਮਨ ਟਿਕਦਾ ਨਹੀਂ। ਜਦੋਂ ਜਾਂਦਿਆਂ ਜਾਂਦਿਆਂ ਇੱਕ ਜਗ੍ਹਾ ਆਈ, ਇੱਕ ਫੁੱਟੀਆਂ ਹੋਈਆਂ ਠੀਕਰਾਂ, ਘੜਾ ਫੁੱਟਿਆ ਹੋਇਆ, ਉਹਦੀਆਂ ਡੀਕਰੀਆਂ ਠੀਕਰੀਆਂ ਜਿਹੜੀਆਂ ਪਈਆਂ ਨੇ, ਉਹਨਾਂ ਦੇ ਉੱਪਰ ਸੂਰਜ ਦੀ ਰੌਸ਼ਨੀ ਪੈਂਦੀ ਹੈ ਤੇ ਚਮਕਦੀਆਂ। ਉਸ ਚਮਕਦੀਆਂ ਹੋਈਆਂ ਠੀਕਰੀਆਂ ਦੇ ਕੋਲ ਖੜ ਕੇ ਗੁਰੂ ਹਰਿਰਾਏ ਸਾਹਿਬ ਜੀ ਸਿੱਖਾਂ ਨੂੰ ਕਹਿੰਦੇ ਆ, ਭਾਈ ਵੇਖੋ ਇਹ ਕਿਸ ਕਾਰਨ, ਕਿਹੜੀ ਚੀਜ਼ ਹੈ ਐਸੀ ਜਿਹੜੀ ਚਮਕ ਰਹੀ ਹੈ। ਜਦ ਸਿੱਖਾਂ ਨੇ ਵੇਖਿਆ ਕਿ ਪਾਤਸ਼ਾਹ ਇਹ ਫੁੱਟੇ ਹੋਏ ਘੜੇ ਦੀਆਂ ਠੀਕਰੀਆਂ ਨੇ, ਇਹਨਾਂ ਦੇ ਉੱਪਰ ਘਿਓ ਲੱਗਿਆ ਹੋਇਆ, ਥੰਧਾਈ ਲੱਗੀ ਹੋਈ ਹੈ, ਇਹਦੇ ਉੱਪਰ ਸੂਰਜ ਦੀ ਰੌਸ਼ਨੀ ਪੈਂਦੀ ਹੈ, ਕਿਰਨਾਂ ਪੈਂਦੀਆਂ, ਇਹ ਚਮਕਦੀਆਂ ਪਈਆਂ। ਹੁਣ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਵੇਖੋ ਉਸ ਫੁੱਟੀਆਂ ਹੋਈਆਂ ਠੀਕਰੀਆਂ ਦੇ ਵਿੱਚੋਂ ਉਪਦੇਸ਼ ਦਿੰਦੇ ਹੋਏ ਆਖਦੇ ਐ, ਕਹਿੰਦੇ ਭਾਈ ਕਿਸੇ ਸਮੇਂ ਇਸ ਕੁੱਜੇ ਦੇ ਵਿੱਚ, ਕਿਸੇ ਸਮੇਂ ਇਸ ਘੜੇ ਦੇ ਵਿੱਚ ਕਿਸੇ ਸੁਆਣੀ ਨੇ ਆਪਣਾ ਘਿਓ ਸਾਂਭ ਕੇ ਰੱਖਿਆ ਸੀ, ਘਿਓ ਪਾਉਂਦੀ ਰਹੀ, ਉਹ ਪਾਇਆ ਹੋਇਆ ਘਿਓ ਇਸ ਭਾਂਡੇ ਦੇ ਵਿੱਚ ਰਚ ਗਿਆ, ਪਾਇਆ ਹੋਇਆ ਘਿਓ ਇਸ ਭਾਂਡੇ ਦੇ ਵਿੱਚ ਰਚ ਗਿਆ ਅੰਦਰ ਤੱਕ। ਅੱਜ ਇਹ ਭਾਵੇਂ ਭਾਂਡਾ ਫੁੱਟ ਵੀ ਚੁੱਕਿਆ, ਟੁੱਟ ਵੀ ਚੁੱਕਿਆ, ਪਰ ਜਿਹੜਾ ਇਹਦੇ ਵਿੱਚ ਰਚਿਆ ਹੋਇਆ ਘਿਓ ਹੈ, ਸਤਿਗੁਰੂ ਕਹਿੰਦੇ ਉਹਦੀ ਥੰਧਿਆਈ ਖਤਮ ਨਹੀਂ ਹੋਈ। ਅੱਜ ਇਹਦੇ ਉੱਪਰ ਸੂਰਜ ਦੀਆਂ ਕਿਰਨਾਂ ਪੈਂਦੀਆਂ ਤੇ ਇਹਦੀ ਚਮਕ ਬਰਕਰਾਰ ਹੈ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਗੁਰਸਿੱਖ ਦਾ ਜਿਹੜਾ ਹਿਰਦਾ, ਗੁਰਬਾਣੀ ਪੜ੍ਹਨ ਵਾਲੇ ਦਾ ਜਿਹੜਾ ਹਿਰਦਾ, ਜਦੋਂ ਉਹ ਬਾਰ-ਬਾਰ ਬਾਰ-ਬਾਰ ਬਾਣੀ ਪੜ੍ਹਦਾ, ਨਿਤਨੇਮ ਕਰਦਾ, ਸਤਿਗੁਰੂ ਕਹਿੰਦੇ ਹੋ ਸਕਦਾ ਮਨ ਨਾ ਟਿਕੇ, ਹੋ ਸਕਦਾ ਮਨ ਨਾ ਲੱਗੇ, ਪਰ ਸੱਚੇ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਕਹਿੰਦੇ ਇਸ ਭਾਂਡੇ ਵਾਂਗ ਉਹਦਾ ਹਿਰਦਾ ਜ਼ਰੂਰ ਥੰਦਾ ਹੋ ਜਾਂਦਾ ਹੈ। ਤੇ ਜਦੋਂ ਵੀ ਬਖਸ਼ਿਸ਼ ਹੁੰਦੀ ਹੈ, ਜਦੋਂ ਵੀ ਕਿਰਪਾ ਹੁੰਦੀ ਹੈ, ਪਾਤਸ਼ਾਹ ਕਹਿੰਦੇ ਲੋਕ ਤੇ ਪਰਲੋਕ ਦੇ ਵਿੱਚ ਉਹ ਪੜ੍ਹੀ ਹੋਈ ਬਾਣੀ ਦੇ ਨਾਲ ਥੰਦਾ ਹੋਇਆ ਹਿਰਦਾ ਸਤਿਗੁਰੂ ਕਹਿੰਦੇ ਚਮਕੇਗਾ ਹੀ ਚਮਕੇਗਾ। ਜਿਵੇਂ ਇਸ ਭਾਂਡੇ ਤੇ ਚਮਕ ਬਣੀ ਹੈ ਨਾ, ਸਤਿਗੁਰੂ ਕਹਿੰਦੇ ਬਾਣੀ ਪੜ੍ਹਨ ਦਾ ਇਹ ਮਹਾਤਮ ਹੈ, ਨਿਤਨੇਮ ਕਰਨ ਦਾ ਇਹ ਮਹਾਤਮ ਹੈ ਕਿ ਕਦੇ ਵੀ ਉਸ ਹਿਰਦੇ ਵਿੱਚ ਪਾਤਸ਼ਾਹ ਕਹਿੰਦੇ ਵਿਕਾਰ ਨਹੀਂ ਪੈਦਾ ਹੁੰਦੇ। ਜਦ ਪਾਤਸ਼ਾਹ ਦੀ ਕਿਰਪਾ ਦੀ ਨਜ਼ਰ ਪਵੇਗੀ ਇਸ ਸੂਰਜ ਦੀਆਂ ਕਿਰਨਾਂ ਵਾਂਗ, ਕਹਿੰਦੇ ਉਸ ਵੇਲੇ ਉਹ ਹਿਰਦਾ ਰੂਪੀ ਭਾਂਡਾ ਚਮਕੇਗਾ ਹੀ ਚਮਕੇਗਾ।